ਸਤਿ ਸ਼੍ਰੀ ਅਕਾਲ ਦੋਸਤੋ, ਅੱਜ pind Jagjit nagar ਵੱਲੋਂ ਇਹ ਖੱਟੇ ਮਿੱਠੇ ਪਾਣੀ ਦੀ ਜਿਹੜੀ ਕਿ ਠੰਡੇ ਪਾਣੀ ਦੀ ਛਬੀਲ ਲਗਾਈ ਗਈ ਹੈ ਔਰ ਸਾਰੇ ਪਿੰਡ ਦੇ ਸਹਿਯੋਗ ਨਾਲ ਇਹਦੇ ਵਿੱਚ ਜਿਹੜੇ ਗੁਰਮੀਤ ਸਿੰਘ ਜੀ ਠੇਕੇਦਾਰ, ਉਹਨਾਂ ਦਾ ਇਹ ਬਹੁਤ ਵੱਡਾ ਯੋਗਦਾਨ ਉਪਰਾਲਾ ਹੈ। ਔਰ ਤੁਸੀਂ ਦੇਖ ਸਕਦੇ ਐਨ ਆਰ I ਵੀਰਾਂ ਦਾ ਵੀ ਇਹਦੇ ਵਿੱਚ ਬਹੁਤ ਯੋਗਦਾਨ ਆ ਔਰ pind Jagjit nagar ਦਾ ਇਹ ਠੰਡੇ mithe pani di shaweel ਜਿਹੜੀ ਕਿ ਆਉਂਦੇ ਜਾਂਦੇ ਰਾਹੀਆਂ ਵਾਸਤੇ, ਕਿਉਂਕਿ ਦੋ ਤਿੰਨ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਹ ਬਹੁਤ ਹੀ ਵਧੀਆ ਉਪਰਾਲਾ pind Jagjit nagar ਦਾ। ਆਓ ਦੇਖਦੇ ਹਾਂ ਇੱਕ ਝਲਕ।
ਜੱਗ ਲੈ ਜਾ ਕਰ ਜੱਗ।
ਜਾਓ ਜੀ, ਜਾਓ ਜਾਓ, ਛਕੋ ਜੀ, ਛਕੋ।
ਹਾਂਜੀ, ਜਲ ਜੀ ਨਹੀਂ
ਛਕਣਾ ਪੁੱਤਰ।
ਜਲ ਜੀਰਾ ਗਰਮਾ ਗਰਮ।
ਸਤਪਾਲ ਜੀ, ਜੋ ਅੱਜ ਇਹ ਛਬੀਲ ਲਗਾਈ ਜਾ ਰਹੀ ਹੈ pind Jagjit nagar ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕਿ ਇੱਕ ਤਾਂ ਬਾਬਾ ਗੁਰੂ ਅਰਜਨ ਦੇਵ ਜੀ ਦੇ ਮਤਲਬ ਉਹਨਾਂ ਦੀ ਸ਼ਹੀਦੀ ਨੂੰ, ਹਾਂਜੀ, ਸਮਾਪਤ, ਹਾਂਜੀ।
ਹੂੰ ਹੂੰ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ। ਹੂੰ
ਅਤੇ ਬਾਕੀ ਬੜੀ ਖੁਸ਼ੀ ਹੋ ਰਹੀ ਹੈ ਕਿ ਗਰਮੀ ਦਾ ਟਾਈਮ ਹੈ, ਬਹੁਤ ਇੰਨਾ ਜ਼ਿਆਦਾ ਕਿ ਟੈਂਪਰੇਚਰ ਤੁਹਾਨੂੰ ਪੰਤਾਲੀ ਤੋਂ ਉੱਤੇ ਪਲੱਸ ਹੈ, ਅਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਆਪਾਂ ਇਹਨਾਂ ਨੂੰ ਠੰਡਾ ਜਲ ਪਿਆਈਏ ਅਤੇ ਖੁਸ਼ੀਆਂ ਪ੍ਰਾਪਤ ਕਰੀਏ।
ਹੂੰ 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 ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਪ੍ਰਧਾਨ ਸਾਹਿਬ, ਜੋ ਅੱਜ ਇਹ ਠੰਡੇ mithe pani di shaweel ਲਗਾਈ ਗਈ ਹੈ ਪਿੰਡ ਹਰੀਪੁਰੇ ਵੱਲੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਪਹਿਲੋਂ ਤਾਂ ਅਸੀਂ ਧੰਨਵਾਦ ਕਰਦੇ ਹਾਂ A D C news ਅਤੇ ਐਨ ਬੀ ਸੀ ਮਿਊਜ਼ਿਕ ਤੁਹਾਡਾ, ਜਿਹੜੇ ਸਾਡੇ ਕੋਲ ਪਹੁੰਚੇ ਹੋ ਤੁਸੀਂ।
ਜੀ ਜੀ।
ਤੇ ਬਾਕੀ ਇਹ ਸਾਰੇ ਨਗਰ ਜਗਜੀਤ ਨਗਰ ਹਰੀਪੁਰਾ ਐਨ ਆਰ I ਵੀਰਾਂ ਵੱਲੋਂ ਛਬੀਲ ਲੱਗੀ ਆ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਵਾਸਤੇ ਜਾਂ ਦਿਨ ਮਨਾਉਣ ਵਾਸਤੇ।
ਜੀ।
ਉਹ ਕੁਛ ਲੇਟ ਹੋ ਗਏ ਆ ਤੇ ਇਸ ਕਰਕੇ ਹੁਣ ਅੱਜ ਮਨਾਇਆ ਗਿਆ। ਸਾਰੇ ਨਗਰ ਦਾ ਸਹਿਯੋਗ ਆ ਤੇ ਬਾਕੀ ਤੁਸੀਂ ਵੇਖੋ ਰੌਣਕਾਂ ਇੱਥੇ ਲੱਗੀਆਂ ਪੂਰੀਆਂ, ਸੰਗਤ ਠੰਡਾ ਮਿੱਠਾ ਜਲ ਛਕ ਰਹੀ ਆ ਤੇ ਬਾਕੀ ਮਨ ਨੂੰ ਸੰਤੁਸ਼ਟੀ ਹੁੰਦੀ ਇਹੋ ਜਿਹੀਆਂ ਚੀਜ਼ਾਂ ਕਰਨੀ ਤੇ ਬਾਕੀ ਬਾਹਰੋਂ ਬੱਚੇ ਹੌਸਲਾ ਦਿੰਦੇ ਆ ਵੀ ਇਹ ਚੀਜ਼ਾਂ ਕਰੋ ਤੁਸੀਂ ਇੱਥੇ।
ਜੀ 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 ਹੂੰ ਹੂੰ
ਤੇ ਅਸੀਂ ਐਨ ਆਰ I ਵੀਰਾਂ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਦੇ ਹਾਂ, ਬਹੁਤ ਸਹਿਯੋਗ ਦਿੰਦੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੀਦਾ ਵੀ ਸਾਰੇ ਨਗਰ 'ਚ ਹੀ ਗਰਮੀ ਦਾ ਸਮਾਂ ਵੀ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ।
ਹੂੰ
ਜਿਹੜੀ ਇਹ ਛਬੀਲ ਹੈ, ਇੱਕ ਤਾਂ ਗਰਮੀ ਤੋਂ ਆਏ ਰਾਹਗੀਰ ਜਿੰਨੇ ਵੀ ਜਾਂਦੇ ਆ, ਉਹਨਾਂ ਸਾਰਿਆਂ ਨੂੰ ਮੰਨ ਲਓ ਵੀ ਰਾਹਗੀਰਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈ ਛਬੀਲ ਲੱਗਣ ਨਾਲ।
ਹੂੰ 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 ਹੂੰ
ਹਰ ਪਿੰਡ 'ਚ ਹੀ ਲੱਗਣੀ ਚਾਹੀਦੀ ਹੈ। ਚਲੋ ਇੱਕ ਦਿਨ ਇਸ ਪਿੰਡ ਲੱਗ ਗਈ, ਦੂਸਰੇ ਦਿਨ ਦੂਸਰੇ ਪਿੰਡ, ਦੂ- ਉਦੋਂ ਅਗਲੇ ਦਿਨ ਤੀਸਰੇ ਪਿੰਡ ਲੱਗੀ, ਵੀ ਕਿਤੇ ਨਾ ਕਿਤੇ ਇਹ ਜ਼ਰੂਰੀ ਹੈ ਵੀ ਲੱਗਣੀ ਚਾਹੀਦੀ ਹੈ।
ਹੂੰ ਜੀ।
ਅਤੇ ਸਾਰੇ ਨਗਰ ਵੱਧ ਤੋਂ ਵੱਧ ਸਹਿਯੋਗ ਕਰੀ ਜਾਂਦਾ, ਸੇਵਾਦਾਰ ਨੌਜਵਾਨ ਜਿੰਨੇ ਆ ਸਾਰੇ ਲੱਗੇ ਹੋਏ ਆ।
ਜੀ।
ਅਤੇ ਸਾਰੇ ਨਗਰ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੰਨ ਲਓ ਇਹ ਛਬੀਲ ਲਾਈ ਆ, ਉਪਰਾਲਾ ਕੀਤਾ।
ਉਪਰਾਲਾ ਕੀਤਾ,
ਇਹ ਉਪਰਾਲਾ ਕਰਨਾ ਵੀ ਇੱਕ ਬਹੁਤ ਵੱਡੀ ਗੱਲ ਹੈ।
ਹੂੰ
ਉਪਰਾਲਾ ਕਰਨਾ ਹੀ ਬਹੁਤ ਵੱਡੀ ਗੱਲ ਹੈ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੋ ਜਾਂਦੀਆਂ।
ਬਹੁਤ ਸੌਖੇ। ਹੂੰ
ਤੇ ਸਾਰੇ ਨਗਰ ਦਾ ਹੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸ਼ਹੀਦੀ ਦਿਹਾੜਾ ਮਨਾ ਰਹੇ ਆ ਗੁਰੂ ਅਰਜਨ ਦੇਵ ਜੀ ਦਾ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਤੁਸੀਂ ਸੁਣਿਆ ਕਿ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜਿਹੜੀ ਠੰਡੇ mithe pani di shaweel ਜਿਹੜੀ pind Jagjit nagar ਵੱਲੋਂ, ਐਨ ਆਰ I ਵੀਰਾਂ ਵੱਲੋਂ, ਔਰ ਜਿਹੜਾ ਮੇਨ ਸਹਿਯੋਗ ਆ ਇਹਦੇ ਵਿੱਚ ਠੇਕੇਦਾਰ ਗੁਰਮੀਤ ਸਿੰਘ ਜੀ ਮਿਸਤਰੀ ਉਹਨਾਂ ਦਾ, ਕਿਉਂਕਿ ਜਿਹੜਾ ਹਿੱਲਾ ਹਿੱਲਾ ਕਰਨਾ ਨਾ ਇਹ ਔਖਾ ਹੈ, ਤੇ ਇਹ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਉਹ ਛਿੰਦਿਆ ਅੱਗੋਂ ਪਾਸੇ ਹੋ ਜੋ ਨਹੀਂ।